ਇਹ ਮੈਨੂੰ ਭੇਡ ਦੇ ਰਿਹਾ, ਮੇਰੇ ਨਾਲ ਨਿਰਾਸ਼ ਹੋ ਰਿਹਾ। ਉਹ ਕਹਿ ਰਿਹਾ ਕਿ ਮੈਂ ਨਹੀਂ ਲੈਣੀ। ਉਹ ਆਪਣੇ ਵੱਲੋਂ ਦੱਸਦਾ ਕਿ ਮੈਂ ਇਹਨੂੰ ਲੰਗੜਾ ਨਹੀਂ ਕੀਤਾ, ਇਹ ਪਹਿਲਾਂ ਹੀ ਹੈਗੀ ਆ। ਤੇ ਉਹ ਕਹਿ ਰਿਹਾ ਕਿ ਮੈਂ ਤੁਹਾਨੂੰ ਦੇਣਾ ਚਾਹੁੰਦਾ, ਮੈਂ ਤੇਰਾ ਧੰਨਵਾਦ ਕਰਨਾ ਚਾਹੁੰਦਾ ਕਿ ਤੂੰ ਮੇਰਾ ਭੇਡਾਂ ਦਾ ਧਿਆਨ ਰੱਖਿਆ, ਮੈਂ ਘਰ ਖਾਣਾ ਲੈਣ ਗਿਆ ਸੀਗਾ। ਹੁਣ ਉਹ ਬਹਿਰੇ ਦੋਵੇਂ। ਇੰਨੀ ਦੇਰ ਨੂੰ ਇੱਧਰੋਂ ਇੱਕ ਘੋੜੇ ਤੇ ਸਵਾਰ ਹੋ ਕੇ ਆ ਰਿਹਾ ਹੁੰਦਾ ਬੰਦਾ, ਤੇ ਉਹ ਕਹਿੰਦੇ ਕਿ ਇਹਦੇ ਕੋਲੋਂ ਫੈਸਲਾ ਕਰਾ ਦਿੰਦੇ ਆਂ। ਉਹਨੂੰ ਦੱਸਦਾ ਕਿ ਮੈਂ ਘਰ ਗਿਆ ਸੀਗਾ, ਇਹਨੇ ਮੇਰੀਆਂ ਭੇਡਾਂ ਦਾ ਧਿਆਨ ਰੱਖਿਆ ਤੇ ਮੈਂ ਇਹਨੂੰ ਧੰਨਵਾਦ ਕਰ ਰਿਹਾ ਤੇ ਇਹ ਬੱਕਰੀ, ਭੇਡ ਇਹਨੂੰ ਦੇਣਾ ਚਾਹੁੰਦਾ, ਲੈ ਨਹੀਂ ਰਿਹਾ। ਤੇ ਦੂਸਰਾ ਸੋਚਦਾ ਕਿ ਮੈਂ ਇਹਨੂੰ ਦੱਸਦਾ ਘੋੜੇ ਵਾਲੇ ਨੂੰ ਕਿ ਮੈਂ ਇਹਦੀ ਭੇਡ ਲੰਗੜੀ ਨਹੀਂ ਕੀਤੀ, ਇਹਨੂੰ ਕਹੋ ਮੇਰੇ ਨਾਲ ਨਾਰਾਜ਼ ਨਾ ਹੋ। ਉਹ ਘੋੜੇ ਵਾਲੇ ਨੂੰ ਰੋਕ ਲੈਂਦੇ ਨੇ। ਹੁਣ ਉਹ ਜਿਹੜਾ ਘੋੜਾ ਵਾਲਾ, ਉਹ ਘੋੜਾ ਵੀ ਪਿੱਛੋਂ ਕਿਸੇ ਦਾ ਚੁਰਾ ਕੇ ਆਇਆ ਸੀਗਾ। ਹੁਣ ਉਹ ਵੀ ਬਹਿਰਾ ਸੀਗਾ। ਉਹ ਘੋੜੇ ਵਾਲੇ ਨੂੰ ਕਹਾਣੀ ਸੁਣਾਉਣ ਲੱਗ ਪੈਂਦੇ, ਪਰ ਹੈ ਉਹ ਵੀ ਬਹਿਰਾ। ਉਹ ਤਿੰਨੇ ਹੀ ਆਪਸ 'ਚ ਰੌਲਾ ਪਾਈ ਜਾਂਦੇ। ਉਹ ਕਹਿੰਦੇ, ਮੈਨੂੰ ਜਾਣ ਦਿਓ ਤੁਸੀਂ। ਤੇ ਸਾਰੇ ਬਹਿਰੇ, ਕੋਈ ਕਿਸੇ ਦੀ ਗੱਲ ਸਮਝ ਨਹੀਂ ਰਿਹਾ। ਤੇ ਸਾਰੇ ਆਪਣੇ ਆਪ 'ਚ ਸੱਚੇ ਨੇ ਕਿ ਮੈਂ ਗੱਲ ਕਰ ਰਿਹਾ। ਜਦੋਂ ਰੌਲਾ ਪੈ ਜਾਂਦਾ, ਲੋਕੀ ਇਕੱਠੇ ਹੋਣ ਲੱਗ ਪੈਂਦੇ ਤੇ ਘੋੜੇ ਵਾਲਾ ਸੋਚਦਾ ਕਿ ਕਿਤੇ ਮੈਂ ਨਾ ਫੜਿਆ ਜਾਵਾਂ। ਤੇ ਉਹ ਵੀ ਬਹਿਰਾ ਸੋਚਦਾ ਹੁੰਦਾ ਤੇ ਉਹ ਸੋਚ ਰਿਹਾ ਕਿ ਸ਼ਾਇਦ ਇਹਨਾਂ ਦੋਵਾਂ ਵਿੱਚੋਂ ਇੱਕ ਜਣੇ ਦਾ ਘੋੜਾ ਤੇ ਜਾਂ ਉਹਦੇ ਮਾਲਕ ਨੂੰ ਜਾਣਦੇ ਨੇ। ਉਹਨੂੰ ਆਪਣੀ ਭੱਜ ਦੌੜ ਪੈ ਜਾਂਦੀ, ਉਹ ਆਪ ਘਬਰਾ ਜਾਂਦਾ ਕਿ ਇਹ ਨਾ ਹੋਵੇ ਕਿ ਮੈਂ ਫਸ ਜਾਂ। ਇੰਨੀ ਦੇਰ ਨੂੰ ਇੱਕ ਸੰਤ ਆ ਰਹੇ ਹੁੰਦੇ ਨੇ। ਉਹ ਕਹਿੰਦੇ ਆ, ਮਹਾਂਪੁਰਸ਼ ਆਏ ਨੇ ਤੇ ਇਹਨਾਂ ਕੋਲੋਂ ਆਪਾਂ ਫੈਸਲਾ ਕਰਾ ਲੈਂਦੇ ਆਂ। ਉਹ ਸਾਰੀ ਕਹਾਣੀ ਦੱਸਦੇ। ਤੇ ਜਿਹੜੇ ਸੰਤ ਸੀ, ਉਹ ਵੀ ਜੰਗਲ 'ਚ ਸਾਧਨਾ ਵਾਸਤੇ ਆਏ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਇੱਕ ਵਰਤ ਰੱਖਿਆ ਸੀ, ਇੱਕ ਨਿਯਮ ਰੱਖਿਆ ਸੀ, ਇੱਕ ਪ੍ਰਣ ਕੀਤਾ ਸੀ ਕਿ ਮੈਂ ਇੰਨੇ ਦਿਨ ਬੋਲਣਾ ਨਹੀਂ। ਉਹ ਮੌਨ ਵਿੱਚ ਬੜੀ ਤਾਕਤ ਹੁੰਦੀ ਹੈ। ਸੰਤ ਨੇ ਬੋਲਣਾ ਨਹੀਂ, ਉਹ ਕਹਿੰਦੇ, ਤੁਸੀਂ ਫੈਸਲਾ ਕਰੋ।